ਜੀ, ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਹੈ, ਇਸ ਸੰਦਰਭ ਦੇ ਵਿੱਚ ਰੱਖੀ ਗਈ ਹੈਗੀ ਹੈ ਕਿ CIA Mohali ਨੇ ਜਿਹੜਾ ਹੈਗਾ ਇੱਕ ਗੈਂਗ ਬਸਟ ਕਰਿਆ ਹੈਗਾ, ਜਿਹੜਾ ਆਰਮ ਸਪਲਾਈ ਔਰ ਮਰਡਰ ਔਰ ਐਕਸਟੋਰਸ਼ਨ ਦੇ ਵਿੱਚ ਇਨਵੋਲਵ ਸੀਗੇ ਬੰਦੇ ਉਹਨਾਂ ਦਾ। ਇਹਦੇ 'ਚ ਟੋਟਲ ਜਿਹੜਾ ਹੈਗਾ ਜੀ, ਅਸੀਂ ਚਾਰ ਬੰਦੇ ਅਰੈਸਟ ਕੀਤੇ ਆ ਤੇ ਪੰਜ ਜਿਹੜੇ ਵੈਪਨ, ਇੱਕ 45 ਬੋਰ ਦਾ ਤੇ ਚਾਰ 32 ਬੋਰ ਦੇ ਪਿਸਟਲ ਇਹਨਾਂ ਕੋਲੋਂ ਬਰਾਮਦ ਹੋਏ ਆ। ਨਾਲ 1,99,000 ਰੁਪਇਆ ਕੈਸ਼ ਬਰਾਮਦ ਹੋਇਆ। ਇਹਦੇ 'ਚ ਜਿਹੜੇ ਇੱਕ 24 ਅਕਤੂਬਰ ਦੀ FIR register ਕੀਤੀ ਗਈ ਸੀ ਮੁਖਬਰੀ ਦੇ ਉੱਪਰ ਕਿ ਕੁਝ ਬੰਦੇ ਜਿਹੜੇ ਹੈਗੇ ਆ, ਉਹ ਯੂਪੀ ਤੋਂ ਨਜਾਇਜ਼ ਅਸਲਾ ਲਿਆ ਕੇ ਮੋਹਾਲੀ ਦੇ ਵਿੱਚ ਸਪਲਾਈ ਕਰਦੇ। ਉਹਦੇ ਵਿੱਚ ਜਦੋਂ ਪੁਲਿਸ ਪਾਰਟੀ ਨੂੰ ਪਤਾ ਚੱਲਿਆ ਤਾਂ ਇੱਕ ਖਰੜ ਸਦਰ ਥਾਣੇ ਦੇ ਵਿੱਚ FIR register ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਫੜਨ ਲਈ ਪਾਰਟੀਆਂ ਗਈਆਂ, ਟਰੈਪ ਲਗਾਇਆ ਗਿਆ ਤੇ ਉੱਥੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ, ਇੱਕ ਦਾਨਵੀਰ, ਦੂਸਰਾ ਬੰਟੀ, ਤੀਸਰਾ ਸਿਕੰਦਰ ਸ਼ੇਖ, ਇਹ ਤਿੰਨ ਬੰਦੇ ਉੱਥੋਂ ਫੜੇ ਗਏ। ਇਹਨਾਂ ਦੇ ਵਿੱਚੋਂ ਜਿਹੜੇ ਪਹਿਲੇ ਦੋ ਬੰਦੇ, ਦਾਨਵੀਰ ਤੇ ਬੰਟੀ, ਇਹ ਯੂਪੀ ਤੋਂ ਦੋ ਵੈਪਨ ਲੈ ਕੇ ਆਏ ਸੀਗੇ, ਜਿਹੜੇ ਇੱਥੇ ਸਿਕੰਦਰ ਸ਼ੇਖ ਕੋਲ ਡਿਲੀਵਰ ਕਰਨੇ ਸੀ ਇਹਨਾਂ ਨੇ। ਤਾਂ ਮੌਕੇ ਦੇ ਉੱਪਰੋਂ ਦੋ ਪਿਸਟਲ ਤੇ 1,99,000 ਰੁਪਏ ਕੈਸ਼ ਤੇ ਇੱਕ ਸਕਾਰਪੀਓ ਐਨ ਗੱਡੀ ਇਹਨਾਂ ਤੋਂ ਰਿਕਵਰ ਕੀਤੀ ਗਈ। ਉਸ ਤੋਂ ਬਾਅਦ ਜਦੋਂ ਤਫਤੀਸ਼ ਅੱਗੇ ਚੱਲ ਰਹੀ ਸੀ ਜੀ, ਉਹਦੇ 'ਚ ਇੱਕ ਬੰਦਾ ਜਿਹੜਾ ਹੈਗਾ ਕ੍ਰਿਸ਼ਨ ਕੁਮਾਰ ਏਲੀਆਸ ਹੈਪੀ ਗੁੱਜਰ, ਜਿਹੜਾ ਨਿਆ ਗਾਉਂ ਦਾ ਰਹਿਣ ਵਾਲਾ ਹੈਗਾ, ਨਾਡਾ ਪਿੰਡ ਦਾ, ਉਹਦੀ ਸ਼ਮੂਲੀਅਤ ਸਾਹਮਣੇ ਆਈ ਕਿ ਇਹ ਵੈਪਨ ਐਕਚੁਅਲੀ ਉਹਦੇ ਕੋਲ ਜਾਣੇ ਸੀਗੇ। ਉਸ ਤੋਂ ਬਾਅਦ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਗਿਆ, ਇਹਨੂੰ ਹੈਪੀ ਗੁੱਜਰ ਨੂੰ, ਤੇ ਇਹਦੇ ਕੋਲੋਂ ਜਿਹੜੇ ਹੈਗੇ ਤਿੰਨ ਵੈਪਨ ਹੋਰ ਮਿਲੇ ਜਿਹੜੇ ਪਹਿਲਾਂ ਲੈ ਕੇ ਆਏ ਸੀ। ਜਿਹੜਾ ਇਹਨਾਂ ਦਾ ਕ੍ਰਾਈਮ ਹਿਸਟਰੀ ਹੈਗੀ ਹੈ ਜੀ, ਦਾਨਵੀਰ ਨਾਮ ਦਾ ਜਿਹੜਾ ਵਿਅਕਤੀ ਹੈਗਾ, ਇਹਦੇ ਤੇ ਪਹਿਲਾਂ ਦੋ ਮਰਡਰ ਦੇ ਪਰਚੇ, ਆਰਮਜ਼ ਐਕਟ ਡਕੈਤੀ ਦਾ ਪਰਚਾ ਹੈ ਤੇ ਹੈਪੀ ਗੁੱਜਰ ਜਿਹੜਾ ਹੈਗਾ, ਇਹਦੇ ਤੇ ਵੀ ਲੜਾਈ ਝਗੜੇ ਦੇ ਪਰਚੇ ਦਰਜ ਨੇ ਜੀ ਪਹਿਲਾਂ। ਤੇ ਲੇਕਿਨ ਜਿਹੜਾ ਬਾਕੀ ਦੋ ਹੈਗੇ, ਇਹਨਾਂ ਦੀ ਬਾਕੀ ਹੋਰ ਬੰਦਿਆਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ। ਇਹ ਸਾਰੇ ਜਿਹੜੇ ਵਿਅਕਤੀ ਹੈਗੇ, ਇਹ ਹਰਿਆਣਾ ਔਰ ਰਾਜਸਥਾਨ ਦਾ ਐਕਟਿਵ ਗੈਂਗ ਹੈਗਾ ਇੱਕ ਪਪਲਾ ਗੁੱਜਰ ਗੈਂਗ, ਵਿਕਰਮ ਇਲਿਆਸ ਪਪਲਾ ਹੈ ਮੁੰਡਾ ਜਿਹੜਾ ਇਹਨੂੰ ਲੀਡ ਕਰਦਾ ਹੈ, ਇਹ ਉਹਨਾਂ ਦੇ ਨਾਲ ਐਸੋਸੀਏਟਡ ਸੀਗੇ ਜੀ ਬੰਦੇ। ਹੋਰ ਕੋਈ ਸਵਾਲ?
ਤੇ ਸਰ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਇਹਨਾਂ ਦੀ ਇਨਵੋਲਵਮੈਂਟ ਹੈ ਤੇ ਜਿਹੜੀ ਕਿਹੜੀ
ਹੈਪੀ ਇਹਦੇ ਨਾਲ ਪਪਲਾ ਗੁੱਜਰ ਗੈਂਗ ਨਾਲ ਐਸੋਸੀਏਟਡ ਹੈ। ਇਹਨਾਂ ਨੇ ਆਪਣਾ ਜਿਹੜਾ ਇਹਨਾਂ ਦਾ ਬੰਦਾ ਹੈ ਇਹ ਹੈਪੀ ਗੁੱਜਰ, ਇਹਨੂੰ ਸਪਲਾਈ ਕਰਨੇ ਸੀਗੇ।
ਸਾਹਮਣੇ ਦੇਖੋ।
ਇਹਦੇ ਤੇ ਪਹਿਲਾਂ ਵੀ ਲੜਾਈ ਝਗੜੇ ਵਗੈਰਾ ਦੇ ਤੇ ਬਦਮਾਸ਼ੀ ਟਾਈਪ ਪਰਚੇ ਦਰਜ ਹੈ ਤੇ ਇਹਨੇ ਆਪਣੇ ਵੈਪਨ ਵਗੈਰਾ ਲਿਆ ਕੇ ਅੱਗੇ ਜਿਹੜਾ, ਕਿਉਂਕਿ ਕੰਮਕਾਰ ਕੋਈ ਕਰਦੇ ਨਹੀਂ ਹੈ ਜੀ, ਤੇ ਲੁੱਟ ਔਰ ਐਕਸਟੋਰਸ਼ਨ ਦੀਆਂ ਵਾਰਦਾਤਾਂ ਨੂੰ ਅੱਗੇ ਇਹਨਾਂ ਨੇ ਅੰਜਾਮ।
ਹਾਂ ਸਰ, ਕੋਈ ਨਸ਼ੇ ਨੁਸ਼ੇ ਦੇ ਵੀ ਆਦੀ ਆ ਜਾਂ ਇੱਥੇ ਕੋਈ ਰਿਹਾਇਸ਼ ਰੱਖੀ ਹੋਈ ਸੀ ਉਹਨਾਂ ਨੇ ਲੋਕਲ ਕਿਤੇ ਕੋਈ?
ਨਹੀਂ, ਇਹਨਾਂ ਦੇ ਕੋਈ ਨਸ਼ੇ ਦਾ ਆਦੀ ਨਹੀਂ ਹੈਗਾ ਜੀ। ਜਿਹੜਾ ਇਹਨਾਂ ਚੋਂ ਸਿਕੰਦਰ ਸ਼ੇਖ ਵਿਅਕਤੀ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਸੋਲਾਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ, ਮਹਾਰਾਸ਼ਟਰ ਦਾ, ਲੇਕਿਨ ਇਹ ਫਿਲਹਾਲ ਖਰੜ ਇੱਥੇ ਰੁਕ ਰਿਹਾ, ਰਹਿ ਰਿਹਾ ਸੀਗਾ ਜੀ। ਮੁੱਲਾਂਪੁਰ ਗਰੀਬਦਾਸ ਦਾ ਪਿੰਡ ਹੈਗਾ ਸਾਡਾ, ਉੱਥੇ ਰਹਿ ਰਿਹਾ।
ਸਰ, ਇਹ ਸਿਕੰਦਰ ਸ਼ੇਖ ਦੀ ਤੁਸੀਂ ਗੱਲ ਕਰੋ, ਇਹ ਇੰਟਰਨੈਸ਼ਨਲ ਪਹਿਲਵਾਨ ਹੈ?
ਹਾਂਜੀ, ਇਹ ਪਹਿਲਵਾਨ ਜੀ, ਪਹਿਲਵਾਨ।
ਪਹਿਲਵਾਨ।
ਪਹਿਲਵਾਨ। ਤੇ ਇਹਦੀ ਕੀ ਹਿਸਟਰੀ ਹੈ, ਇੱਥੇ ਖਰੜ ਕਿੰਨਾ ਟਾਈਮ ਤੋਂ ਰਹਿ ਰਿਹਾ ਸੀਗਾ?
ਇਹਦੀ ਇਹ ਤਕਰੀਬਨ 6 ਮਹੀਨੇ ਤੋਂ ਸਾਲ ਤੋਂ ਇੱਥੇ ਰਹਿ ਰਿਹਾ ਹੈ, ਲੇਕਿਨ ਇਹਦੀ ਕ੍ਰਿਮੀਨਲ ਹਿਸਟਰੀ ਕੋਈ ਹੋਰ ਹਲੇ ਤੱਕ ਸਾਡੇ ਕੋਲ ਸਾਹਮਣੇ ਨਹੀਂ ਆਈ। ਫਿਰ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ। ਮਹਾਰਾਸ਼ਟਰ ਨਾਲ ਪੁਲਿਸ ਨਾਲ ਵੀ ਤਾਲਮੇਲ ਕੀਤਾ ਗਿਆ ਵੀ ਇਹਨਾਂ ਦਾ ਅਗਰ ਕੋਈ ਰਿਕਾਰਡ ਹੋਰ ਕ੍ਰਿਮੀਨਲ ਹੈਗਾ ਤਾਂ ਉਹ ਸਾਹਮਣੇ ਆ ਜਾਵੇ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਕਿ ਪਹਿਲਾਂ ਵੀ ਕੋਈ ਵੈਪਨਸ ਲੈ ਕੇ ਆਏ ਹੈ, ਬਾਹਰ ਤੋਂ ਆ ਕੇ ਇਹਨਾਂ ਨੇ ਸਪਲਾਈ ਕੀਤੇ?
ਨਹੀਂ, ਪਹਿਲਾਂ ਵੀ ਇਹਨਾਂ ਨੇ ਜਿਹੜੇ ਤਿੰਨ ਵੈਪਨ ਜਿਹੜੇ ਹੈਪੀ ਗੁੱਜਰ ਤੋਂ ਕੋਲੋਂ ਮਿਲੇ ਆ, ਉਹ ਇਹਨਾਂ ਨੇ ਇਹਨਾਂ ਤੋਂ ਲਏ ਸੀਗੇ। ਪਹਿਲਾਂ ਵੀ ਇਹ ਵੈਪਨ ਦੀ ਸਪਲਾਈ ਦਾ ਕੰਮ ਕਰਦੇ ਆ। ਜਿਹੜਾ ਦਾਨਵੀਰ ਔਰ ਬੰਟੀ, ਇਹ ਪ੍ਰੋਪਰ ਜਿਹੜੇ ਇੱਕ ਕਹਿ ਦਈਏ ਆਪਾਂ ਆਰਮ ਸਮਗਲਿੰਗ ਦੇ ਵਿੱਚ ਇਨਵੋਲਵਡ ਹੈਗੇ ਆ। ਵੈਪਨ ਲੈ ਕੇ ਅਰੇਂਜ ਕਰਨਾ, ਪੈਸੇ ਲਈ ਅੱਗੇ ਉਹਨਾਂ ਨੂੰ ਵੇਚਣਾ, ਪ੍ਰੋਵਾਈਡ ਕਰਾਉਣਾ, ਇਹਨਾਂ ਦਾ ਮੋਡਸ ਆਪਰੈਂਡੀ ਹੈ।
ਤੇ ਸਰ, ਆਪਣੇ ਏਰੀਆ ਦੇ
ਨੈਕਸਸ।
ਹੈਪੀ ਗੁੱਜਰ ਦਾ ਕੋਈ
ਵਿੱਚ ਕਿਸੇ ਤਰ੍ਹਾਂ ਦਾ ਕੋਈ ਕ੍ਰਾਈਮ ਜਾਂ ਕਿਸੇ ਤਰ੍ਹਾਂ ਦੀ
ਨਹੀਂ,
ਹੈਪੀ ਗੁੱਜਰ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹੈ?
ਕੋਈ ਵਾਰਦਾਤ?
ਹਾਲੇ ਤੱਕ ਕੋਈ ਨਹੀਂ ਆਇਆ ਜੀ ਇੱਥੇ ਆਪਣੇ, ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਵੇ ਇਸ ਤਰ੍ਹਾਂ ਦਾ।
सर
ਹਾਂ, ਹੈਪੀ ਗੁੱਜਰ ਤੇ ਲੜਾਈ ਝਗੜੇ ਦੇ ਪਰਚੇ ਜ਼ਰੂਰ ਹੈਗੇ ਨਾਗਾਂਵ ਥਾਣੇ ਦੇ ਵਿੱਚ।
सर इनका कोई
ਇਹਨਾਂ ਨੇ ਸਰ ਕਿਸੇ ਨੂੰ ਸਪਲਾਈ ਕੀਤੀ ਉੱਥੇ ਰੀਸੈਂਟਲੀ? ਜਿਵੇਂ ਇੱਕ ਪੰਜ ਅਕਿਊਜ਼ਡ ਥਾਣਾ ਸਿਟੀ ਤੋਂ ਆਇਆ, ਡੀਐਸਪੀ ਸਿਟੀ 2 ਵੱਲੋਂ ਫੜੇ ਗਏ ਸੀ, ਉਹਨਾਂ ਕੋਲ ਵੀ ਹਥਿਆਰ ਸੀਗੇ।
ਜੀ ਨਹੀਂ, ਉਹਨਾਂ ਦੇ ਉਹ ਅਲੱਗ ਗੈਂਗ ਸੀਗਾ ਜੀ, ਇਹ ਅਲੱਗ ਗੈਂਗ।
ਲੱਗ ਗਏ।
सर, मोहाली में इनका कोई टारगेट था कि ये इनको टारगेट करने वाले?
ਨਹੀਂ, ਇਹਦੇ ਹੈਪੀ ਗੁੱਜਰ ਦੀ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ ਕਿਉਂਕਿ ਉਹਦੇ ਲੜਾਈ ਝਗੜੇ ਦੇ ਪਰਚੇ ਹੈਗੇ ਆ, ਤਾਂ ਮੇ ਬੀ ਉਹਨੇ ਕੋਈ ਆਪਣਾ ਕੋਈ ਬਦਲਾ ਲੈਣਾ ਹੋਵੇ ਕੁਝ ਕਰਨ ਲਈ, ਉਹਦੇ ਲਈ ਇਹ ਵੈਪਨ ਇਕੱਠੇ ਕਰ ਰਿਹਾ ਸੀਗਾ। ਤਾਂ ਉਹ ਜਿਵੇਂ ਹਾਈਲਾਈਟ ਆਊਗਾ, ਆਈਲ ਅਪਡੇਟ you.
Khan ਸਾਹਿਬ, ਜਿਹੜਾ ਪੈਸੇ ਆ, ਇਹ ਪੈਸੇ ਇਹਨਾਂ ਨੇ ਕਿਸ ਚੀਜ਼ ਦੇ ਇਕੱਠੇ ਕੀਤੇ?